ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੇਕਰ ਤੁਸੀਂ C S C ਰਾਹੀਂ ਰੇਲਵੇ ਟਿਕਟ ਨੂੰ ਬੁੱਕ ਕਰਨਾ ਤਾਂ ਕਿਵੇਂ ਕਰ ਸਕਦੇ ਆ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਭ ਤੋਂ ਪਹਿਲਾਂ C S C ਦਾ ਪੋਰਟਲ ਆ C S C ਸਫਰ, ਉਹਨੂੰ ਅਸੀਂ ਓਪਨ ਕਰਾਂਗੇ। ਹੁਣ ਗੂਗਲ ਤੇ ਸਰਚ ਕਰਾਂਗੇ C S C ਸਫਰ। ਇਸ ਤੋਂ ਬਾਅਦ C S C ਸਫਰ ਡੋਟ ਇਨ ਵਾਲੀ ਵੈਬਸਾਈਟ ਨੂੰ ਓਪਨ ਕਰਾਂਗੇ। ਓਪਨ ਕਰਨ ਤੋਂ ਬਾਅਦ ਦੋਸਤੋ, ਲੌਗਇਨ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਯੂਜ਼ਰ ਆਈਡੀ ਅਕਾਊਂਟ ਕ੍ਰੀਏਟ ਕੀਤਾ ਹੋਊਗਾ C S C I D ਵਾਲਾ, ਉਹਨੂੰ ਅਸੀਂ ਲੌਗਇਨ ਕਰਾਂਗੇ। ਕੈਪਚਾ ਕੋਡ ਕਰਾਂਗੇ ਅਤੇ ਲੌਗਇਨ ਕਰਾਂਗੇ। ਲੌਗਇਨ ਕਰਨ ਤੋਂ ਬਾਅਦ ਸਾਡੇ ਕੋਲ C S C ਸਫਰ ਦਾ ਇੱਕ ਪੋਰਟਲ ਓਪਨ ਹੋ ਜਾਵੇਗਾ। ਇਸ ਅਸੀਂ ਆਪਸ਼ਨ ਨੂੰ ਬੰਦ ਕਰਾਂਗੇ। ਇਸ ਤੋਂ ਬਾਅਦ ਅਸੀਂ ਅਵਰ ਸਰਵਿਸਿਜ਼ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਟ੍ਰੇਨ ਬੁਕਿੰਗ ਬੁਕਿੰਗ ਵਾਲੀ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਇਹ ਇਦਾਂ ਦਾ ਇੱਕ ਇੰਟਰਫੇਸ ਓਪਨ ਹੋਵੇਗਾ। ਇਸ ਵਿੱਚ ਅਸੀਂ ਪਾਵਾਂਗੇ ਕਿਸ ਜਗ੍ਹਾ ਤੋਂ ਅਸੀਂ ਕਿਸ ਜਗ੍ਹਾ ਸਟੇਸ਼ਨ ਤੇ ਜਾਣਾ। ਸਪੋਜ਼ ਅਸੀਂ ਬਠਿੰਡਾ ਤੋਂ ਜਾਣਾ ਦਿੱਲੀ ਨੂੰ। ਉਸ ਤੋਂ ਬਾਅਦ ਡੇਟ ਸਿਲੈਕਟ ਕਰਾਂਗੇ, ਅਸੀਂ ਕਿਹੜੀ ਡੇਟ ਨੂੰ ਜਾਣਾ। ਸਪੋਜ਼ ਅਸੀਂ ਟਵੰਟੀ ਫਸਟ ਨੂੰ ਜਾਣਾ। ਅਤੇ ਇਸ ਤੋਂ ਬਾਅਦ ਤੁਸੀਂ ਕ੍ਰਾਈਟੇਰੀਆ ਜਨਰਲ, ਲੇਡੀਜ਼, ਤਤਕਾਲ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। Classes all, first A C, non A C, ਜਾਂ ਅਸੀਂ ਸਿੰਪਲ ਕਲਾਸ, ਸਲੀਪਰ ਕਲਾਸ ਲੈਣੀ ਆ ਤਾਂ ਸਿਲੈਕਟ ਕਰਕੇ ਅਸੀਂ ਫਾਈਂਡ ਟ੍ਰੇਨ ਤੇ ਕਲਿੱਕ ਕਰਾਂਗੇ। ਫਾਈਂਡ ਟ੍ਰੇਨ ਤੇ ਕਲਿੱਕ ਕਰ ਸਾਡੇ ਕੋਲ ਸਾਰੀਆਂ ਟ੍ਰੇਨਸ ਓਪਨ ਹੋ ਜਾਣਗੀਆਂ ਜਿਨ੍ਹਾਂ ਦਾ ਰੂਟ ਹੈਗਾ ਹੋਊਗਾ ਬਠਿੰਡਾ ਤੋਂ ਦਿੱਲੀ, ਜਿਵੇਂ ਕਿ ਅਸੀਂ ਸਿਲੈਕਟ ਕੀਤਾ। ਤੁਸੀਂ ਕੋਈ ਵੀ ਕਰ ਸਕਦੇ ਹੋ ਆਲ ਓਵਰ ਇੰਡੀਆ, ਜੋ ਕਿਤੋਂ ਵੀ ਤੁਸੀਂ ਵੀ ਇਹ ਬੁੱਕ ਕਰ ਸਕਦੇ ਹੋ। ਇਸ ਤੋਂ ਬਾਅਦ ਟਾਈਮਿੰਗ ਵੇਖਾਂਗੇ ਕਿਸ ਟਾਈਮ ਅਸੀਂ ਜਾਣਾ। ਸਪੋਜ਼ ਸਵੇਰ ਪੰਜ ਵਜੇ ਜਾਣਾ, ਸ਼ਾਮ ਨੂੰ ਜਾਣਾ, ਈਵਨਿੰਗ 'ਚ। ਉਸ ਟਾਈਮਿੰਗ ਦੇ ਅਕੋਰਡਿੰਗ ਅਸੀਂ ਪਾਰਟਿਕੂਲਰ ਆਪਸ਼ਨ ਦੇ ਜੇਕਰ ਸਲੀਪਰ ਕਲਾਸ 'ਚ ਲੈਣੀ ਤਾਂ ਕਲਿੱਕ here to refresh ਤੇ ਕਲਿੱਕ ਕਰਾਂਗੇ, ਸਾਨੂੰ ਉੱਥੇ ਅਵੇਲੇਬਿਲਿਟੀ ਪਤਾ ਲੱਗ ਜਾਵੇਗੀ। ਜੇਕਰ ਏ ਸੀ ਥਰਡ ਏ ਸੀ ਲੈਣੀ ਹੈ, ਉਸ 'ਤੇ ਕਲਿੱਕ ਕਰਾਂਗੇ ਤਾਂ ਉਸ ਦੀ ਅਵੇਲੇਬਿਲਿਟੀ ਪਤਾ ਲੱਗ ਜਾਵੇਗੀ, ਨਾਲ ਪ੍ਰਾਈਜ਼। ਜੇ second T H second A C ਲੈਣੀ ਹੈ ਤਾਂ ਉਸ 'ਤੇ ਕਲਿੱਕ ਕਰਾਂਗੇ ਤਾਂ ਉਸ ਦੀ ਅਵੇਲੇਬਿਲਿਟੀ ਪਲੱਸ ਉਹਦਾ ਰੇਟ ਪਤਾ ਲੱਗੇਗਾ। ਜੇ ਫਸਟ ਟੀਅਰ ਬੁੱਕ ਕਰਨੀ ਹੈ ਤਾਂ ਉਸ 'ਤੇ ਕਲਿੱਕ ਕਰਾਂਗੇ ਤਾਂ ਉਹਦੀ ਅਵੇਲੇਬਿਲਿਟੀ ਪਤਾ ਲੱਗ ਜਾਵੇਗੀ। ਇਸ ਕੇਸ ਸਲੀਪਰ ਕਲਾਸ ਕਰ ਰਹੇ ਹਾਂ, ਬੁੱਕ ਨਾਓ 'ਤੇ ਕਲਿੱਕ ਕਰਾਂਗੇ ਜਿਹੜੀ ਡੇਟ ਨੂੰ ਅਸੀਂ ਜਾ ਰਹੇ ਹਾਂ ਤੇ ਇਸ ਆਪਸ਼ਨ ਨੂੰ ਯੈਸ ਕਰਾਂਗੇ। ਯੈਸ ਕਰਨ ਤੋਂ ਬਾਅਦ ਦੋਸਤੋ, ਅਸੀਂ ਇਸ ਪੈਸੇਂਜਰ ਇਨਫੋਰਮੇਸ਼ਨ ਨੂੰ ਉੱਥੇ ਭਰਾਂਗੇ। ਸਭ ਤੋਂ ਪਹਿਲਾਂ ਪੈਸੇਂਜਰ ਦਾ ਮੋਬਾਈਲ ਨੰਬਰ ਭਰਾਂਗੇ, ਕੋਈ ਵੀ ਭਰ ਸਕਦੇ ਹਾਂ ਪੈਸੇਂਜਰ ਦਾ ਮੋਬਾਈਲ ਨੰਬਰ। ਇਸ ਤੋਂ ਬਾਅਦ ਨਾਮ ਭਰਾਂਗੇ, ਇਸ ਤੋਂ ਬਾਅਦ ਏਜ ਭਰਾਂਗੇ ਉਹਦੀ, ਜੈਂਡਰ ਮੇਲ ਫੀਮੇਲ ਭਰਾਂਗੇ, ਕੰਟਰੀ ਇੰਡੀਆ, ਬਰਥ ਪ੍ਰੈਫਰੈਂਸ ਤੁਸੀਂ ਦੇਣੀ ਦੇ ਸਕਦੇ ਹੋ ਜੇਕਰ ਜੇ ਤਤਕਾਲ ਸੀਟ ਮਿਲਦੀ ਹੈ ਤੇ ਕਿਹੜੀ ਲੈਣੀ ਆ, ਜਾਂ ਕਨਫਰਮ ਟਿਕਟ ਲੈ ਰਹੇ ਹਾਂ ਤਾਂ ਅਸੀਂ ਉਹ 'ਚ ਆਪਣਾ ਕ੍ਰਾਈਟੇਰੀਆ ਸਿਲੈਕਟ ਕਰ ਸਕਦੇ ਹਾਂ। ਕਨਫਰਮ ਟਿਕਟ ਅਸੀਂ ਪ੍ਰੈਫਰੈਂਸ ਸਿਲੈਕਟ ਕਰ ਸਕਦੇ ਹਾਂ। ਜੇਕਰ ਵੇਟਿੰਗ ਮਿਲ ਰਹੀ ਹੈ ਤਾਂ ਉਸ ਉਦੋਂ ਵੀ ਕਰ ਸਕਦੇ ਹਾਂ, ਪਰ ਅਕੋਰਡਿੰਗ ਟੂ ਰੇਲਵੇ ਹੋਊਗਾ, ਸਾਨੂੰ ਉਹ ਮਿਲੂ ਨਾ ਨਹੀਂ ਮਿਲੂਗੀ। ਇਸ ਕੇਸ ਦੇ ਵਿੱਚ ਸਾਨੂੰ ਕਨਫਰਮ ਮਿਲ ਰਹੀ ਹੈ ਤਾਂ ਅਸੀਂ ਲੋਅਰ ਬਰਥ ਕਰ ਸਕਦੇ ਹਾਂ, ਸਿਲੈਕਟ ਆਪਣੇ ਪ੍ਰੈਫਰੈਂਸ। ਇਸ ਤੋਂ ਬਾਅਦ ਅਸੀਂ ਚੇਂਜ ਬੋਰਡਿੰਗ ਵਾਲੀ ਆਪਸ਼ਨ ਸਿਲੈਕਟ ਕਰ ਸਕਦੇ ਹਾਂ। ਇੰਸ਼ੋਰੈਂਸ ਨੂੰ ਯੈਸ ਹੀ ਰੱਖਣਾ, ਕੰਟੀਨਿਊ ਬੁਕਿੰਗ ਤੇ ਕਲਿੱਕ ਕਰਾਂਗੇ।
ਕੰਟੀਨਿਊ ਬੁਕਿੰਗ ਤੇ ਕਲਿੱਕ ਕਰਨ ਤੋਂ ਬਾਅਦ ਪੇ ਪੇਜ ਸਾਡਾ ਓਪਨ ਹੋਵੇਗਾ, ਜਿਸ 'ਤੇ ਪੇਮੈਂਟ ਕਰਾਂਗੇ। ਸਾਡੇ ਜਿਹੜਾ ਕ੍ਰਾਈਟੇਰੀਆ ਸ਼ੋ ਹੋਏਗਾ ਇੱਥੇ ਸਾਰਾ ਫਾਰੇ ਦਾ ਵੀ ਸਾਡਾ ਕਿੰਨਾ ਖਰਚਾ ਲੱਗੂਗਾ, ਦੋ ਸੌ ਪਝੱਤਰ ਰੁਪਏ ਟੋਟਲ ਰੇਟ ਆ। ਉਸ ਤੋਂ ਬਾਅਦ ਟੈਕਸ ਸਾਰਾ ਕੁਛ ਸ਼ੋ ਹੋਣਗੇ ਅਤੇ ਇਹ ਪੈਸੇ ਤੁਸੀਂ ਆਪਣੇ C S C wallet ਵਿੱਚ ਐਡ ਕਰ ਲੈਣੇ ਆ। ਪੇ ਤੇ ਕਲਿੱਕ ਕਰਨ ਤੋਂ ਬਾਅਦ ਸਾਡਾ C S C I D ਦੁਬਾਰਾ ਲੌਗਇਨ ਮੰਗੇਗਾ, ਪਹਿਲਾਂ ਯੂਜ਼ਰ ਨੇਮ ਫਿਰ ਪਾਸਵਰਡ। ਪਾਸਵਰਡ ਮੰਗਣ ਤੋਂ ਬਾਅਦ ਸਾਡੇ ਜਿਹੜੇ C S C wallet account ਆ ਉਹਦੇ ਵਿੱਚੋਂ ਪੈਸੇ ਕੱਟੇ ਜਾਣਗੇ। ਜਿੰਨੇ ਵੀ ਇਹਦੇ ਫੀਸ ਹੋਊਗੀ, ਸਾਡੀ ਇਹਦੀ ਟਿਕਟ ਦੀ ਫੀਸ ਹੋਊ, ਉਹਦੇ ਵਿੱਚੋਂ ਡੈਬਿਟ ਹੋਵੇਗੀ। ਫੀਸ ਡੈਬਿਟ ਹੋਣ ਤੋਂ ਬਾਅਦ ਇੱਕ ਓ ਟੀ ਪੀ ਜਾਵੇਗਾ ਰਜਿਸਟ੍ਰੇਸ਼ਨ ਰਜਿਸਟਰਡ ਮੋਬਾਈਲ ਦੇ ਉੱਤੇ। ਉਹ ਓ ਟੀ ਪੀ ਵੈਰੀਫਾਈ ਕਰਨਾ ਜ਼ਰੂਰੀ ਆ। ਉਹ ਓ ਟੀ ਪੀ ਵੈਰੀਫਿਕੇਸ਼ਨ ਹੋਣ ਤੋਂ ਬਿਨਾਂ ਸਾਡੀ ਟਿਕਟ ਜਨਰੇਟ ਨਹੀਂ ਹੋਵੇਗੀ। ਉਹਦੇ ਵਾਸਤੇ ਅਗੇਨ ਅਸੀਂ ਸਾਡਾ ਜਿਹੜਾ ਸਾਨੂੰ ਇਸ ਯੂਜ਼ਰ I D password ਮਿਲਿਆ ਹੋਊਗਾ ਸੀ ਐਸ ਸੀ ਤੋਂ ਇੱਕ ਡਿਫਰੈਂਟ ਆ ਸਾਡੇ ਇਸ ਪੋਰਟਲ ਵਾਸਤੇ, ਉਹਦਾ ਹੀ ਯੂਜ਼ਰ I D password enter ਕਰਾਂਗੇ। ਇੱਕ ਵੈਰੀਫਿਕੇਸ਼ਨ ਕੋਡ ਜਾਵੇਗਾ ਰਜਿਸਟਰਡ ਮੋਬਾਈਲ ਦੇ ਉੱਪਰ, ਉਹਨੂੰ ਭਰਨ ਤੋਂ ਬਾਅਦ ਸਾਡੀ ਟਿਕਟ ਜਨਰੇਟ ਹੋਵੇਗੀ। ਕਨਫਰਮ ਹੋਵੇਗੀ ਤਾਂ ਸੀਟ ਨੰਬਰ ਸ਼ੋ ਹੋਵੇਗਾ, ਜੇ ਵੇਟਿੰਗ ਆਵੇਗੀ ਤਾਂ ਵੇਟਿੰਗ ਸ਼ੋ ਹੋਊਗਾ। ਵੇਟਿੰਗ ਟਿਕਟ ਦਾ ਕੀ ਪ੍ਰੋਸੈਸ ਹੁੰਦਾ, ਉਹਦੇ ਬਾਰੇ ਇੱਕ ਨਵੀਂ ਵੀਡੀਓ ਲੈ ਕੇ ਆਉਂਗਾ। ਠੀਕ ਹੈ ਦੋਸਤੋ, ਅੱਜ ਸੀਗਾ ਇੰਨੀ ਕੁ ਸਿਰਫ ਇਨਫੋਰਮੇਸ਼ਨ ਤੁਹਾਡੇ ਲਈ। ਜੇਕਰ ਅਸੀਂ ਟਿਕਟ ਬੁੱਕ ਕਰਨੀ ਆ I R C T C portal ਤੋਂ C S C through ਕਿਵੇਂ ਕਰ ਸਕਦੇ ਹਾਂ। ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ।